ਮੱਕੀ ਦੀ ਰੋਟੀ ਤਾਂ ਤੁਸੀਂ ਸਾਗ ਦੇ ਨਾਲ ਖਾਂਦੇ ਹੀ ਰਹਿੰਦੇ ਹੋ, ਪਰ ਅੱਜ ਆਪਾਂ ਇੰਨਾ ਮਜ਼ੇਦਾਰ ਮੱਕੀ ਦਾ ਪਰੌਂਠਾ ਬਣਾਵਾਂਗੇ ਜਿਹੜਾ ਕਿ ਸਾਗ ਦੇ ਸਵਾਦ ਨੂੰ ਕਈ ਗੁਣਾ ਜ਼ਿਆਦਾ ਵਧਾ ਦੂਗਾ। ਤੇ ਪਰੌਂਠੇ ਨੂੰ ਹਰ ਕੋਈ ਬਣਾ ਸਕਦਾ ਹੈ, ਕਿਉਂਕਿ ਕਈਆਂ ਤੋਂ ਮੱਕੀ ਦੀ ਰੋਟੀ ਨਹੀਂ ਬਣਦੀ, ਟੁੱਟ ਜਾਂਦੀ ਹੈ, ਪਰ ਇਹ ਮੱਕੀ ਦਾ ਪਰੌਂਠਾ ਜਿਹੜਾ ਹਰ ਕੋਈ ਆਰਾਮ ਨਾਲ ਸਿੰਪਲ ਰੋਟੀ ਦੀ ਤਰ੍ਹਾਂ ਬਣਾਊਗਾ। ਬਣਾਉਣਾ ਬਿਲਕੁਲ ਆਸਾਨ ਹੈ। ਕਿੰਨਾ ਜ਼ਿਆਦਾ ਮਜ਼ੇਦਾਰ ਬਣਿਆ, ਤੁਹਾਡੇ ਦੇਖ ਕੇ ਮੂੰਹ ਵਿੱਚ ਪਾਣੀ ਆ ਜਾਊਗਾ। ਨਾਲ ਹੀ ਇਹ ਪਰੌਂਠੇ ਨੂੰ ਤੁਸੀਂ ਮੂਲੀ ਦੀ ਚਟਨੀ ਨਾਲ ਵੀ ਖਾ ਸਕਦੇ ਹੋ। ਦੋਨਾਂ ਚੀਜ਼ਾਂ ਦੇ ਵਿੱਚ ਹੀ ਇਹਦਾ ਸਵਾਦ ਹੈ ਜਿਹੜਾ ਲਾਜਵਾਬ ਆਉਂਦਾ। ਤੇ ਇਹਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਸਪਰਿੰਗ ਓਨੀਅਨ, ਪਰ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਘਰ ਵਿੱਚ ਇਹਨੂੰ ਭੂਕਾਂ ਵਾਲੇ ਪਿਆਜ਼ ਕਹਿੰਦੇ ਆ। ਤੁਸੀਂ ਕੀ ਕਹਿੰਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿੰਨਾ ਚਿਰ ਅਸੀਂ ਆਪਦੀ ਭਾਸ਼ਾ ਵਿੱਚ ਇਹਦਾ ਸਹੀ ਨਾਂ ਨਹੀਂ ਲੈਂਦੇ, ਓਨਾ ਚਿਰ ਪਰੌਂਠਿਆਂ ਦਾ ਸਵਾਦ ਵੀ ਅੱਧਾ ਹੀ ਰਹਿ ਜਾਂਦਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਤੇ ਇਹਨੂੰ ਛੋਟੀਆਂ ਜਿਹੀਆਂ ਭੂਕਾਂ ਇਹਦੀਆਂ ਆਪਾਂ ਹਰੀਆਂ ਹਰੀਆਂ ਜਿਹੀਆਂ ਰੱਖ ਲਈਆਂ, ਬਾਕੀ ਸਾਰਾ ਫਾਲਤੂ ਹਿੱਸਾ ਬਾਹਰ ਉਤਾਰਤਾ। ਫਿਰ ਇਹਨੂੰ ਛੋਟੇ ਛੋਟੇ ਪੀਸਾਂ ਵਿੱਚ ਤੁਸੀਂ ਕੱਟ ਲੈਣਾ। ਨਾਲ ਹੀ ਆਪਾਂ ਇਹਦੀਆਂ ਭੂਕਾਂ ਕੱਟ ਲਈਆਂ, ਕਿਉਂਕਿ ਇਹਦਾ ਪਰੌਂਠੇ ਵਿੱਚ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਜਿੰਨੇ ਕਿ ਤੁਸੀਂ ਪਰੌਂਠੇ ਤਿਆਰ ਕਰਨੇ ਆ ਉਸ ਹਿਸਾਬ ਨਾਲ ਤੁਸੀਂ ਇਹ ਕੱਟ ਲਿਓ। ਬੜੇ ਸਾਦੇ ਤਰੀਕੇ ਨਾਲ ਲਾਜਵਾਬ ਪਰੌਂਠਾ ਤਿਆਰ ਹੁੰਦਾ। ਮਿੰਟਾਂ ਵਿੱਚ ਬਣਾ ਕੇ ਖਾ ਲਓਗੇ ਤੇ ਟੇਸਟੀ ਇੰਨਾ ਜ਼ਿਆਦਾ ਕਿ ਬਾਰ-ਬਾਰ ਬਣਾਓਗੇ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਲਿਆ ਆਪਾਂ 1 ਕੱਪ ਆਟਾ, ਘਰ ਵਾਲਾ ਸਾਦਾ ਆਟਾ ਆਪਣਾ, ਤੇ 1.5 ਕੱਪ ਲਿਆ ਆਪਾਂ ਮੱਕੀ ਦਾ ਆਟਾ। ਤੇ ਇਹਨਾਂ ਦੋਨਾਂ ਆਟਿਆਂ ਨੂੰ ਮਿਕਸ ਕਰਕੇ ਆਪਾਂ ਪਰੌਂਠਾ ਬਣਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਕੱਟੇ ਹੋਏ ਪਿਆਜ਼। ਪਿਆਜ਼ ਦੀਆਂ ਪਿਛਲੀਆਂ ਭੂਕਾਂ ਜਿਹੜੀਆਂ ਆਪਾਂ ਬਰੀਕ ਕੱਟੀਆਂ ਸੀ, ਉਹ ਪਰੌਂਠੇ ਵਿੱਚ ਲਾਜਵਾਬ ਦਿਖਣਗੀਆਂ, ਪਰ ਇਹਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟਿਓ ਤਾਂ ਕਿ ਪਰੌਂਠੇ ਨੂੰ ਬੇਲਣ ਵਿੱਚ ਵੀ ਆਸਾਨੀ ਹੋਵੇ। ਇੱਕ ਮੁੱਠੀ ਪਾ ਦਿਓ ਹਰੇ ਧਨੀਏ ਦੀ, ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਓ, ਚਾਹੇ ਐਟ ਏ ਟਾਈਮ ਧੋ ਲਿਓ। 5-6 ਪਾਈਆਂ ਬਰੀਕ ਕੱਟੀਆਂ ਹਰੀਆਂ ਮਿਰਚਾਂ, ਤਿੱਖਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਕਰਨਾ। ਇੱਕ ਚਮਚ ਪਾਵਾਂਗੇ ਅਜਵੈਨ ਦਾ। ਅਜਵੈਨ ਨਾਲ ਸਾਨੂੰ ਕੋਈ ਵੀ ਬੈਬਾਦੀ ਕਿਸੇ ਚੀਜ਼ ਦੀ ਨਹੀਂ ਹੁੰਦੀ, ਸਰਦੀ ਵਿੱਚ ਸਾਡੇ ਲਈ ਬਹੁਤ ਫਾਇਦੇਮੰਦ ਹੈ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚਮਚ ਪਾਇਆ ਨਮਕ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਤਿੱਖੀ ਮਿਰਚ ਦਾ, ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਮਸਾਲੇ ਸਾਰੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ। ਹਲਦੀ ਇਸ ਲਈ ਪਾਈ ਹੈ ਕਿਉਂਕਿ ਸਰਦੀ ਦੇ ਵਿੱਚ ਇਹ ਸਾਨੂੰ ਬੜੇ ਹੀ ਫਾਇਦੇ ਦਿੰਦੀ ਹੈ, ਇਸ ਕਰਕੇ ਸਰਦੀ ਵਿੱਚ ਇਹਨੂੰ ਖਾਣਾ ਸੁਭਾਵਿਕ ਹੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਜੀਰਾ ਤੇ ਸੁੱਕੀ ਲਾਲ ਮਿਰਚ ਦਾ ਥੋੜ੍ਹਾ ਜਿਹਾ ਆਪਾਂ ਪਾਊਡਰ ਪਾਇਆ। ਸਾਰੇ ਮਸਾਲੇ ਪਾ ਕੇ 2 ਚਮਚੇ ਦੇ ਵਿੱਚ ਪਾਵਾਂਗੇ ਆਪਾਂ ਤੇਲ ਦੇ, ਤੁਸੀਂ ਚਾਹੋ ਤਾਂ ਦੇਸੀ ਘਿਓ ਦੇ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਇਹਨੂੰ 3-4 ਮਿੰਟ ਆਪਾਂ ਲਗਾਤਾਰ ਮਿਕਸ ਕਰਾਂਗੇ। ਪਾਣੀ ਪਾਉਣ ਦੀ ਬਿਲਕੁਲ ਜਲਦਬਾਜ਼ੀ ਨਾ ਕਰਿਓ, ਕਿਉਂਕਿ ਇਹਦੇ ਵਿੱਚ ਨਮਕ ਤੇ ਪਿਆਜ਼ ਪਾਇਆ ਆਪਾਂ, ਹੌਲੀ ਹੌਲੀ ਉਹ ਵੀ ਆਪਣਾ ਪਾਣੀ ਛੱਡਣਗੇ। ਉਸ ਤੋਂ ਬਾਅਦ ਤੁਸੀਂ ਹਲਕਾ ਗਰਮ ਪਾਣੀ ਲੈਣਾ ਤੇ ਹੌਲੀ ਹੌਲੀ ਇਹਨੂੰ ਗੁੰਨਣਾ ਸ਼ੁਰੂ ਕਰ ਦੇਣਾ। ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਪਾਇਆ, ਇਹਨੂੰ ਤੁਸੀਂ ਦਬਾ ਦਬਾ ਕੇ ਮਲ ਮਲ ਕੇ ਗੁੰਨਣਾ ਚੰਗੀ ਤਰ੍ਹਾਂ, ਕਿਉਂਕਿ ਇਸ ਵਿੱਚ ਜ਼ਿਆਦਾ ਢਿੱਲਾਪਣ ਵੀ ਚੰਗਾ ਨਹੀਂ ਲੱਗਦਾ ਤੇ ਜ਼ਿਆਦਾ ਸਖਤ ਵੀ ਨਹੀਂ।
ਉਸ ਹਿਸਾਬ ਨਾਲ ਜਿੰਨਾ ਮੱਕੀ ਦੇ ਆਟੇ ਨੂੰ ਮਲ ਕੇ ਗੁੰਨੋਗੇ, ਪਰੌਂਠੇ ਓਨੇ ਜ਼ਿਆਦਾ ਹੀ ਵਧੀਆ ਬਣ ਕੇ ਤਿਆਰ ਹੋਣਗੇ। ਪਾਣੀ ਜ਼ਰੂਰਤ ਦੇ ਹਿਸਾਬ ਨਾਲ ਤੁਸੀਂ ਪਾਉਂਦੇ ਜਾਇਓ ਤੇ ਥੋੜ੍ਹਾ ਜਿਹਾ ਪਾਣੀ ਬਿਲਕੁਲ ਇਹਦੇ ਵਿੱਚ ਪਿਆ ਤੇ ਆਪਣਾ ਆਟਾ ਜਿਹੜਾ ਗੁੰਨ ਕੇ ਤਿਆਰ ਹੋ ਗਿਆ। ਥੋੜ੍ਹਾ ਜਿਹਾ ਇੱਕ ਵਾਰੀ ਤੁਸੀਂ ਇਹਨੂੰ ਸਖਤ ਜਿਹਾ ਰੱਖਣਾ, ਕਿਉਂਕਿ ਜਦੋਂ ਹੀ 10-15 ਮਿੰਟਾਂ ਦੀ ਰੈਸਟ ਦਓਗੇ ਤਾਂ ਇਹ ਨਾਰਮਲ ਹੋ ਜੂ, ਕਿਉਂਕਿ ਪਿਆਜ਼ ਵਗੈਰਾ ਆਪਣਾ ਥੋੜ੍ਹਾ ਬਹੁਤ ਪਾਣੀ ਇਹਦੇ ਵਿੱਚ ਛੱਡਦੇ ਹੀ ਰਹਿੰਦੇ ਆ। ਫਿਰ ਇਹਨੂੰ 10-15 ਮਿੰਟਾਂ ਲਈ ਆਪਾਂ ਸਿੰਪਲ ਪੌਣੇ ਨਾਲ ਢੱਕ ਕੇ ਰੱਖਤਾ। ਉਸ ਤੋਂ ਬਾਅਦ ਇਹਦੀ ਚੰਗੀ ਤਰ੍ਹਾਂ ਦੇ ਲਿਓ ਮੁੱਕੀ, ਥੋੜ੍ਹਾ ਜਿਹਾ ਲਗਾਇਓ ਘਿਓ ਤੇ ਇਹਦੀ ਮੁੱਕੀ ਦੇ ਕੇ ਇਹਨੂੰ ਇੱਕ ਸਾਈਡ ਤੇ ਲਗਾ ਦਿਓ। ਵੇਲਣਾ ਬਿਲਕੁਲ ਆਸਾਨ ਹੈ, ਬਿਲਕੁਲ ਤੁਹਾਡਾ ਇਹਦੇ ਵਿੱਚ ਜ਼ਿਆਦਾ ਟਾਈਮ ਨਹੀਂ ਖਰਾਬ ਹੋਊਗਾ। ਸਿੰਪਲ ਤਰੀਕੇ ਨਾਲ ਲੈ ਲਿਓ ਇੱਕ ਪੇੜਾ, ਫਿਰ ਤੁਸੀਂ ਇੱਕ ਚਕਲੇ ਦੇ ਉੱਪਰ ਪੋਣਾ ਵਿਛਾ ਲੈਣਾ। ਇਹ ਪੋਣਾ ਆਪਾਂ ਇਸ ਲਈ ਵਿਛਾਇਆ ਕਿਉਂਕਿ ਇਹਦੇ ਉੱਤੇ ਜ਼ਿਆਦਾ ਤੁਹਾਨੂੰ ਪੜੇਥਣ ਲਾਉਣ ਦੀ ਕੋਈ ਜ਼ਰੂਰਤ ਨਹੀਂ। ਸਿੰਪਲ ਤਰੀਕੇ ਨਾਲ ਪੇੜਾ ਕਰਕੇ ਇੱਕੋ ਵਾਰ ਪੜੇਥਣ ਲਗਾ ਕੇ ਇਹਨੂੰ ਭੰਨ ਲਿਓ। ਉਸ ਤੋਂ ਬਾਅਦ ਤੁਸੀਂ ਲਗਾਤਾਰ ਵੇਲਦੇ ਜਾਇਓ। ਥੋੜ੍ਹਾ ਜਿਹਾ ਇਹਦੇ ਉੱਪਰ ਧਨੀਆ ਤੇ ਕਲੌਂਜੀ ਆਪਾਂ ਲਗਾ ਦਾਂਗੇ। ਦੁਬਾਰਾ ਆਪਾਂ ਪੜੇਥਣ ਬਿਲਕੁਲ ਨਹੀਂ ਲਗਾਵਾਂਗੇ। ਪੌਣੇ ਰੱਖਣ ਦਾ ਇਹੀ ਫਾਇਦਾ ਹੁੰਦਾ ਕਿ ਰੋਟੀ ਤੇ ਬਾਰ-ਬਾਰ ਸੁੱਕਾ ਆਟਾ ਲਗਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਕਈ ਵਾਰ ਜ਼ਿਆਦਾ ਸੁੱਕਾ ਆਟਾ ਲਗਾਉਣ ਨਾਲ ਵੀ ਰੋਟੀ ਦਾ ਟੇਸਟ ਜਿਹੜਾ ਉਹ ਵਧੀਆ ਨਹੀਂ ਰਹਿੰਦਾ। ਸਿੰਪਲ ਤਰੀਕੇ ਨਾਲ ਵੇਲ ਕੇ ਤਵੇ ਤੇ ਲਗਾ ਲਿਓ ਥੋੜ੍ਹਾ ਜਿਹਾ ਘਿਓ, ਉਸ ਤੋਂ ਬਾਅਦ ਇਹ ਪਰੌਂਠੇ ਪਾਇਓ। ਜਦੋਂ ਤੁਸੀਂ ਉਲਟ ਪਲਟ ਕਰਕੇ ਦੇਸੀ ਘਿਓ ਦੇ ਨਾਲ ਇਹਨੂੰ ਚੋਪੜੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ ਕਿ ਕਿੰਨੀ ਵਧੀਆ ਇਹਨਾਂ ਵਿੱਚੋਂ ਖੁਸ਼ਬੂ ਆ ਰਹੀ ਹੈ ਤੇ ਕਿੰਨੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੋਣਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਟੂ ਸਲੋ ਰੱਖਣੀ ਹੈ, ਹੌਲੀ ਹੌਲੀ ਇਹ ਪਕਾਉਣਾ, ਕਿਉਂਕਿ ਇਹ ਪਰੌਂਠਾ ਥੋੜ੍ਹਾ ਜਿਹਾ ਮੋਟਾ ਵੀ ਹੁੰਦਾ, ਬਾਕੀ ਮੱਕੀ ਦਾ ਆਟਾ ਹੌਲੀ ਹੌਲੀ ਪੱਕਦਾ। ਜੇ ਜ਼ਿਆਦਾ ਤੇਜ਼ ਗੈਸ ਤੇ ਪਕਾਉਂਗੇ ਤਾਂ ਪਰੌਂਠਿਆਂ ਨੇ ਮੱਚ ਜਾਣਾ, ਅੰਦਰੋਂ ਕੱਚੇ ਰਹਿ ਜਾਣਾ। ਇਸ ਤਰੀਕੇ ਨਾਲ ਆਪਾਂ ਬਾਰੋ ਬਾਰੀ ਸਾਰੇ ਪਰੌਂਠੇ ਪਕਾਉਂਦੇ ਗਏ। ਹਰ ਕੋਈ ਪਕਾ ਸਕਦਾ, ਬਿਲਕੁਲ ਨਹੀਂ ਟੁੱਟਣਗੇ, ਕਿਉਂਕਿ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸਿੰਪਲ ਆਟਾ ਮਿਕਸ ਕੀਤਾ, ਉਹਦੇ ਨਾਲ ਇਹ ਪਰੌਂਠੇ ਖਸਤਾ ਬਣ ਕੇ ਤਿਆਰ ਹੋਣਗੇ ਤੇ ਨਾਲ ਹੀ ਹਰੇਕ ਕੋਈ ਵੇਲ ਲੂਗਾ ਆਰਾਮ ਦੇ ਨਾਲ। ਹੁਣ ਤੁਸੀਂ ਸਾਗ ਨਾਲ ਖਾਇਓ ਜਾਂ ਫਿਰ ਮੂਲੀਆਂ ਦੀ ਸਪੈਸ਼ਲ ਚਟਨੀ ਬਣਾ ਕੇ ਜ਼ਰੂਰ ਖਾਇਓ ਤੇ ਇਹਦੇ ਨਾਲ ਇਹ ਪਰੌਂਠੇ ਆ ਜਿਹੜੇ ਲਾਜਵਾਬ ਲੱਗਦੇ ਆ। ਜਿਨ੍ਹਾਂ ਨੂੰ ਮੂਲੀਆਂ ਦੀ ਚਟਨੀ ਦੀ ਰੈਸਿਪੀ ਚਾਹੀਦੀ ਹੋਈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਤੁਸੀਂ ਕਿੱਥੇ ਕਿੱਥੇ ਬੈਠੇ ਦੇਖ ਰਹੇ ਹੋ ਜ਼ਰੂਰ ਦੱਸ ਦਿਆ ਕਰੋ। ਹੁਣ ਸਾਗ ਦੇ ਨਾਲ ਇਹ ਮਜ਼ੇਦਾਰ ਜਿਹੇ ਪਰੌਂਠੇ ਦਾ ਆਨੰਦ ਲੈ ਕੇ ਜ਼ਰੂਰ ਦੇਖਿਓ। ਇਸ ਤਰੀਕੇ ਨਾਲ ਪਰੌਂਠਾ ਬਣਾਇਓ, ਕਿਉਂਕਿ ਆਮ ਸਾਦੀ ਰੋਟੀ ਆਪਾਂ ਖਾਂਦੇ ਹੀ ਰਹਿੰਦੇ ਹਾਂ। ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵਧੀਆ ਵਧੀਆ ਰੈਸਿਪੀਆਂ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੱਕੀ ਆਟੇ ਦੇ ਪਰੌਂਠੇ ਕਿਹੋ ਜਿਹੇ ਲੱਗੇ। ਹੁਣ ਮੱਖਣ ਨਾਲ ਖਾਇਓ, ਦੇਸੀ ਘਿਓ ਨਾਲ ਖਾਇਓ, ਉਹ ਤੁਹਾਡੀ ਆਪਣੀ ਮਰਜ਼ੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਿਪੀ ਦੇ ਨਾਲ।